ਇੱਕ ਪਤੀ ਆਪਣੀ ਪਤਨੀ ਨੂੰ ਇਸ ਕਰਕੇ ਘਰੋਂ ਕੱਢ ਦਿੰਦਾ ਕਿਉਂਕਿ ਉਹ ਜੋੜੀਆਂ ਕੁੜੀਆਂ ਦੀ ਮਾਂ ਹੁੰਦੀ ਆ ਤੇ ਉਹ ਮੁੰਡੇ ਦੀ ਚਾਹਤ ਵਿੱਚ ਦੂਜਾ ਵਿਆਹ ਕਰਵਾ ਲੈਂਦਾ। ਆਖਰ ਵਿੱਚ ਉਸ ਪਤੀ ਦਾ ਕੀ ਹਸ਼ਰ ਹੁੰਦਾ, ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਰਾਜਵੀਰ ਆਪਣੇ ਘਰ ਦੇ ਕੰਮ ਧੰਦੇ ਨਿਬੇੜ ਕੇ ਸ਼ਾਮ ਨੂੰ ਉਹ ਥੋੜ੍ਹੀ ਜਿਹੀ ਵਿਹਲੀ ਹੋਈ ਤਾਂ ਉਹਦੇ ਘਰ ਵਾਲਾ ਖੇਤੋਂ ਆਇਆ। ਉਹਨੂੰ ਕਹਿੰਦਾ ਪਾਣੀ ਲੈ ਕੇ ਆ। ਉਹ ਆਪਦੇ ਘਰ ਵਾਲੇ ਵਾਸਤੇ ਪਾਣੀ ਲੈ ਕੇ ਜਾਂਦੀ ਆ ਤੇ ਉਹਦੀ ਸੱਸ ਆ ਜਿਹੜੀ ਉਹਦੇ ਘਰ ਵਾਲੇ ਕੋਲ ਬੈਠੀ ਹੁੰਦੀ ਆ ਤੇ ਉਹਦੀ ਸੱਸ ਆਪਦੇ ਪੁੱਤ ਨੂੰ ਇਹ ਕਹਿ ਰਹੀ ਹੁੰਦੀ ਆ ਵੀ ਇਹਦਾ ਚੈੱਕਅਪ ਕਰਵਾਇਆ ਸੀ ਤੇ ਇਹਦੇ ਪੇਟ 'ਚ ਜੋੜੇ ਬੱਚੇ ਆ, ਮੈਂ ਤਾਂ ਇਹਨੂੰ ਕਹਿ ਤਾ, ਤੂੰ ਵੀ ਚੰਗੀ ਤਰ੍ਹਾਂ ਸਮਝਾ ਦੇ ਵੀ ਜੇ ਇਹਦੇ ਧੀਆਂ ਹੋ ਗਈਆਂ ਮੈਂ ਇਹਨੂੰ ਘਰੇ ਨਹੀਂ ਰੱਖਣਾ, ਮੁੰਡੇ ਹੋਣੇ ਚਾਹੀਦੇ ਆ। ਜਦੋਂ ਰਾਜਵੀਰ ਇਹ ਗੱਲ ਸੁਣਦੀ ਆ ਤਾਂ ਉਹ ਕੁਛ ਨਹੀਂ ਬੋਲਦੀ, ਪਰ ਉਹ ਅੰਦਰੇ ਅੰਦਰ ਬਹੁਤ ਦੁਖੀ ਹੁੰਦੀ ਆ। ਰਾਤ ਨੂੰ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਗੁਰਜੀਤ, ਤੁਸੀਂ ਦੋਨੋਂ ਮਾਂ ਪੁੱਤਾਂ ਨੇ ਆਪਣਾ ਫੈਸਲਾ ਤਾਂ ਸੁਣਾਤਾ, ਪਰ ਤੁਸੀਂ ਇਹ ਸੋਚਿਆ ਵੀ ਕੁੜੀਆਂ ਹੋਣੀਆਂ ਜਾਂ ਮੁੰਡੇ ਹੋਣੇ ਵੀ ਮੇਰੇ ਹੱਥ ਵੱਸ ਨਹੀਂ ਹੈਗੀ ਇਹ ਗੱਲ, ਵੀ ਕੁਦਰਤ ਦੀ ਦਾਤ ਹੈ ਨਾ, ਪਹਿਲਾ ਬੱਚਾ ਆਪਣਾ ਜੋੜੇ ਬੱਚੇ ਹੋਣਗੇ, ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ, ਚਾਹੇ ਇੱਕ ਕੁੜੀ ਇੱਕ ਮੁੰਡਾ ਹੋਵੇ, ਜੋ ਵੀ ਹੋਵੇ ਵੀ ਸਾਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ। ਉਹ ਕਹਿੰਦਾ ਵੀ ਮੈਂ ਤੇਰਾ ਭਾਸ਼ਣ ਸੁਣਨ ਨੂੰ ਨਹੀਂ ਬੈਠਾ, ਜੋ ਗੱਲ ਅਸੀਂ ਮਾਂ ਪੁੱਤਾਂ ਨੇ ਤੈਨੂੰ ਕਹਿਤੀ ਬਸ ਉਹ ਪੱਲੇ ਬੰਨ੍ਹ ਲਾ। ਉਸ ਤੋਂ ਬਾਅਦ ਰਾਜਵੀਰ ਇੱਕ ਡਰ ਦੇ ਵਿੱਚ ਜ਼ਿੰਦਗੀ ਜਿਉਣ ਲੱਗਦੀ ਆ ਤੇ ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਹੇ ਪਰਮਾਤਮਾ, ਮੈਨੂੰ ਤੂੰ ਦੋ ਮੁੰਡੇ ਹੀ ਦੇ ਦੀਂ, ਚਾਹੇ ਇੱਕ ਕੁੜੀ ਤੇ ਇੱਕ ਮੁੰਡਾ ਦੇ ਦੀਂ, ਵੀ ਜੇ ਮੇਰੇ ਕੁੜੀਆਂ ਹੋ ਗਈਆਂ ਤਾਂ ਮੈਨੂੰ ਸੱਚੀ ਇਹਨਾਂ ਨੇ ਘਰੋਂ ਕੱਢ ਦੇਣਾ। ਟਾਈਮ ਆ ਜਾਂਦਾ, ਜਦੋਂ 9 ਮਹੀਨੇ ਪੂਰੇ ਹੁੰਦੇ ਆ ਤਾਂ ਇੱਕ ਦਿਨ ਉਹਦੇ ਤੇਜ਼ ਦਰਦਾਂ ਹੁੰਦੀਆਂ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਦੇ ਆਪਰੇਸ਼ਨ ਥੀਏਟਰ ਦੇ ਵਿੱਚੋਂ ਬਾਹਰ ਆ ਕੇ ਨਰਸ ਜਦੋਂ ਗੁਰਜੀਤ ਨੂੰ ਇਹ ਦੱਸਦੀ ਆ ਕਿ ਵਧਾਈ ਹੋਵੇ, ਤੁਹਾਡੇ ਜੋੜੀਆਂ ਬੇਟੀਆਂ ਹੋਈਆਂ, ਤਾਂ ਗੁਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਕਹਿੰਦਾ ਵੀ ਉਹੀ ਗੱਲ ਹੋ ਗਈ ਨਾ। ਉਹਦੀ ਮਾਂ ਜਿਹੜੀ ਉਹ ਵੀ ਕੋਲ ਹੁੰਦੀ ਆ, ਉਹ ਕੁੜੀਆਂ ਨੂੰ ਫੜਦੇ ਨਹੀਂ, ਪਰ ਨਰਸ ਆ ਜਿਹੜੀ ਉਹ ਧੱਕੇ ਨਾਲ ਹੀ ਕੁੜੀਆਂ ਫੜਾ ਜਾਂਦੀ ਆ। ਨਾ ਚਾਹੁੰਦੇ ਹੋਏ ਗੁਰਜੀਤ ਆਪਣੀਆਂ ਧੀਆਂ ਨੂੰ ਫੜ ਲੈਂਦਾ ਤੇ ਉਹਦੀ ਮਾਂ ਉੱਥੋਂ ਨਾਰਾਜ਼ ਹੋ ਕੇ ਚਲੀ ਜਾਂਦੀ ਆ। ਉਸ ਤੋਂ ਬਾਅਦ ਡਾਕਟਰ ਆ ਜਿਹੜੇ ਉਹ ਕਹਿੰਦੇ ਕਿ ਤੁਹਾਡੀ ਪਤਨੀ ਦਾ ਖੂਨ ਵਾਹਵਾ ਵਹਿ ਗਿਆ ਤੇ ਉਹਨਾਂ ਨੂੰ ਕਮਜ਼ੋਰੀ ਆ, ਇਸ ਕਰਕੇ ਉਹਨਾਂ ਦਾ ਖਾਸ ਧਿਆਨ ਰੱਖਣਾ। ਹਫ਼ਤਾ ਕੁ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ ਤੇ ਉਸ ਹਫ਼ਤੇ ਗੁਰਜੀਤ ਆ ਜਿਹੜਾ ਨਾ ਚਾਹੁੰਦੇ ਹੋਏ ਵੀ ਰਾਜਵੀਰ ਕੋਲ ਰਹਿੰਦਾ, ਪਰ ਉਹਦੀ ਸੱਸ ਮੁੜ ਕੇ ਕਦੇ ਹਸਪਤਾਲ ਨਹੀਂ ਆਈ। ਹਫ਼ਤੇ ਬਾਅਦ ਜਦੋਂ ਛੁੱਟੀ ਦਿੱਤੀ ਜਾਂਦੀ ਆ ਤਾਂ ਗੁਰਜੀਤ ਰਾਜਵੀਰ ਨੂੰ ਘਰ ਲੈ ਕੇ ਜਾਂਦਾ। ਘਰ ਦੇ ਵਿੱਚ ਲਿਆਉਣ ਤੋਂ ਬਾਅਦ ਰਾਜਵੀਰ ਦੀ ਕੋਈ ਬਾਤ ਨਹੀਂ ਪੁੱਛਦਾ, ਉਹਨੂੰ ਇੱਕ ਨਫ਼ਰਤ ਦੀ ਨਿਗਾਹ ਦੇ ਨਾਲ ਵੇਖਿਆ ਜਾਂਦਾ। ਤੇ ਫਿਰ ਰਾਜਵੀਰ ਆ ਜਿਹੜੀ ਉਹ ਸੋਚਦੀ ਆ ਵੀ ਮੇਰੀ ਕਿਸਮਤ ਹੀ ਇਹੋ ਜਿਹੀ ਵੀ ਪਹਿਲਾਂ ਮੇਰੇ ਛੋਟੀ ਹੁੰਦੀ ਦੇ ਮਾਂ ਪਿਓ ਮਰ ਗਏ, ਫਿਰ ਮੇਰਾ ਭਰਾ ਹੈ ਨਾ ਨਸ਼ੇੜੀ ਨਿਕਲ ਗਿਆ ਤੇ ਹੁਣ ਮੈਂ ਰਹਿਣਾ ਤੇ ਇੱਥੇ ਹੀ ਆ ਵੀ ਜਿਵੇਂ ਵੀ ਰੱਖਣ। ਪਰ ਉਹਨੂੰ ਇਸ ਗੱਲ ਦਾ ਡਰ ਹੁੰਦਾ ਵੀ ਜੇ ਇਹਨਾਂ ਨੇ ਮੈਨੂੰ ਤੇ ਮੇਰੀਆਂ ਧੀਆਂ ਨੂੰ ਘਰੋਂ ਕੱਢਤਾ ਤੇ ਮੈਂ ਕਿੱਧਰ ਜਾਊਂਗੀ। ਇਸ ਕਰਕੇ ਉਹ ਕੁਛ ਨਹੀਂ ਬੋਲਦੀ, ਭਾਵੇਂ ਕਿ ਉਹਨੂੰ ਬਹੁਤ ਕਮਜ਼ੋਰੀ ਹੁੰਦੀ ਆ, ਪਰ ਫਿਰ ਵੀ ਉਹ ਆਪਣੀਆਂ ਬੱਚੀਆਂ ਨੂੰ ਆਪ ਸੰਭਾਲਦੀ ਆ, ਘਰ ਦਾ ਕੰਮ ਕਰਦੀ ਆ।
ਜਦੋਂ ਉਹਦੀਆਂ ਬੇਟੀਆਂ 3 ਕੁ ਮਹੀਨੇ ਦੀਆਂ ਹੋ ਜਾਂਦੀਆਂ, ਉਸ ਦੌਰਾਨ ਰਾਜਵੀਰ ਦੀ ਸਿਹਤ ਆ ਜਿਹੜੀ ਬਹੁਤ ਕਮਜ਼ੋਰ ਹੋ ਜਾਂਦੀ ਆ, ਕਿਉਂਕਿ ਉਹਨੂੰ ਚੰਗਾ ਖਾਣ ਪੀਣ ਨੂੰ ਨਹੀਂ ਮਿਲਿਆ ਤੇ ਸਾਰਾ ਦਿਨ ਕੰਮ ਕਰਨਾ, ਕੋਈ ਰੈਸਟ ਨਹੀਂ ਮਿਲਿਆ। ਜਦੋਂ ਉਹ ਕੰਮ ਧੰਦਾ ਕਰਕੇ ਵਿਹਲੀ ਬਹਿੰਦੀ 2 ਮਿੰਟ, ਤਾਂ ਉਹਦੀਆਂ ਧੀਆਂ ਸੀ ਜਿਹੜੀਆਂ ਉਹ ਰੋਣ ਲੱਗ ਜਾਂਦੀਆਂ, ਉਹ ਧੀਆਂ ਨੂੰ ਸੰਭਾਲਣ ਲੱਗ ਜਾਂਦੀ। ਇਸੇ ਤਰ੍ਹਾਂ ਇੱਕ ਦਿਨ ਉਹ ਕੰਮ ਕਰ ਰਹੀ ਸੀ ਰਸੋਈ ਦੇ ਵਿੱਚ ਤੇ ਉਹਨੂੰ ਬਹੁਤ ਭੈੜਾ ਚੱਕਰ ਆਉਂਦਾ, ਉਹਦੀ ਲੱਤ ਟੁੱਟ ਜਾਂਦੀ ਆ। ਜਦੋਂ ਉਹ ਚੀਕਾਂ ਮਾਰਦੀ ਆ ਤਾਂ ਉਹਦੇ ਘਰ ਵਾਲਾ ਗੁਰਜੀਤ ਚਲੋ ਉਹਨੂੰ ਚੱਕਦਾ, ਹਸਪਤਾਲ ਲੈ ਕੇ ਜਾਂਦਾ, ਤਾਂ ਡਾਕਟਰ ਜਿਹੜੇ ਕਹਿੰਦੇ ਵੀ ਤੁਹਾਡੇ ਘਰ ਵਾਲੀ ਦੀ ਜਿਹੜੀ ਲੱਤ ਆ ਉਹ 3-4 ਥਾਂ ਤੋਂ ਟੁੱਟ ਗਈ ਆ, ਇਹਨਾਂ ਦਾ ਆਪਰੇਸ਼ਨ ਹੋਊਗਾ ਤੇ ਵਾਹਵਾ ਪੈਸਾ ਲੱਗੂ। ਉਹ ਕਹਿੰਦਾ ਵੀ ਫਿਲਹਾਲ ਮੇਰੇ ਕੋਲ ਇੰਨੇ ਪੈਸਾ ਨਹੀਂ ਹੈਗਾ, ਵੀ ਤੁਸੀਂ ਇੱਕ ਵਾਰ ਪਲਸਤਰ ਕਰ ਦਿਓ। ਪਲਸਤਰ ਕਰਵਾ ਲਈ ਜਾਂਦੀ ਆ ਲੱਤ ਤੇ ਉਹਨੂੰ ਘਰ ਲਿਆਂਦਾ ਜਾਂਦਾ ਤੇ ਫਿਰ ਦੋਨੋਂ ਮਾਂ ਪੁੱਤ ਰਾਜਵੀਰ ਦੇ ਨਾਲ ਬਹੁਤ ਬੁਰਾ ਸਲੂਕ ਕਰਦੇ ਆ, ਕਿਉਂਕਿ ਇੱਕ ਤਾਂ ਉਹਨਾਂ ਨੂੰ ਬੱਚੀਆਂ ਸਾਂਭਣੀਆਂ ਪੈਂਦੀਆਂ ਸੀ, ਉੱਤੋਂ ਰਾਜਵੀਰ ਦੀ ਵੀ ਸੰਭਾਲ ਕਰਨੀ ਪੈਂਦੀ ਸੀ। ਤੇ ਫਿਰ ਇੱਕ ਦਿਨ ਗੁਰਜੀਤ ਦੀ ਮਾਂ ਆਪਣੇ ਪੁੱਤ ਨੂੰ ਕਹਿੰਦੀ ਵੀ ਮੇਰੇ ਤੋਂ ਦੇਖੋ ਨਾ ਤਾਂ ਤੇਰੀਆਂ ਧੀਆਂ ਸਾਂਭਣ, ਨਾ ਤੇਰੇ ਘਰ ਵਾਲੀ ਸਾਂਭੇ, ਇਹ ਤਾਂ ਬਿਮਾਰੀ ਦਾ ਘਰ ਬਣ ਕੇ ਪੈ ਗਈ, ਉੱਤੋਂ ਕੁੜੀਆਂ ਜੰਮਤੀਆਂ, ਵੀ ਮੈਂ ਆਪਣੇ ਪੋਤੇ ਦਾ ਮੂੰਹ ਦੇਖਣਾ ਚਾਹੁੰਦੀ ਆ। ਜਦੋਂ ਰਾਜਵੀਰ ਦੀ ਡਿਲੀਵਰੀ ਹੋਈ ਸੀ ਤਾਂ ਡਾਕਟਰ ਨੇ ਇਹ ਦੱਸਿਆ ਸੀ ਕਿ ਤੁਹਾਡੀ ਜਿਹੜੀ ਪਤਨੀ ਇਸ ਤੋਂ ਬਾਅਦ ਮਾਂ ਨਹੀਂ ਬਣ ਸਕਦੀ, ਕਿਉਂਕਿ ਇਹਦੇ ਆਪਰੇਸ਼ਨ ਕਰਨ ਵੇਲੇ ਕੋਈ ਇਹੋ ਜਿਹੀ ਨੁਕਸ ਪਿਆ ਉਹਦੇ 'ਚ ਵੀ ਇਹ ਦੋ ਧੀਆਂ ਹੀ ਤੁਸੀਂ ਰੱਖ ਸਕਦੇ ਹੋ, ਵੀ ਇਸ ਤੋਂ ਬਾਅਦ ਤੁਸੀਂ ਬੱਚੇ ਦਾ ਚਾਂਸ ਨਹੀਂ ਲੈਣਾ। ਹੁਣ ਰਾਜਵੀਰ ਨੂੰ ਵੀ ਇਹ ਪਤਾ ਹੁੰਦਾ ਵੀ ਮੈਂ ਮਾਂ ਨਹੀਂ ਬਣ ਸਕਦੀ, ਤੇ ਪਰ ਉਹਦੀ ਸੱਸ ਨੂੰ ਨਹੀਂ ਪਤਾ ਹੁੰਦਾ। ਜਦੋਂ ਇਸੇ ਤਰ੍ਹਾਂ ਸਾਲ ਗੁਜ਼ਰ ਜਾਂਦਾ, ਉਧਰੋਂ ਉਹਦੀ ਲੱਤ ਆ ਜਿਹੜੀ ਭਾਵੇਂ ਉਹਦਾ ਪਲਸਤਰ ਖੁਲ੍ਹਾ ਦਿੱਤਾ ਜਾਂਦਾ, ਪਰ ਉਹਦੀ ਲੱਤ ਦਰਦ ਕਰਦੀ ਰਹਿੰਦੀ ਆ, ਚੰਗੀ ਤਰ੍ਹਾਂ ਉਹਦੀਆਂ ਹੱਡੀਆਂ ਨਹੀਂ ਜੁੜੀਆਂ ਹੁੰਦੀਆਂ। ਦੇਖੋ, ਇੱਕ ਤਾਂ ਉਹ ਛੋਟੀਆਂ ਬੱਚੀਆਂ ਨੂੰ ਸਾਂਭ ਰਹੀ ਆ, ਘਰ ਦੇ ਕੰਮ ਕਰ ਰਹੀ ਆ, ਉੱਤੋਂ ਉਹ ਲੱਤ ਦਾ ਦਰਦ ਵੀ ਸਹਿ ਰਹੀ ਆ। ਸਾਲ ਕੁ ਬਾਅਦ ਉਹਦੀ ਸੱਸ ਉਹਨੂੰ ਕਹਿਣ ਲੱਗਦੀ ਆ ਵੀ ਤੂੰ ਹੋਰ ਚਾਂਸ ਲੈ ਤੇ ਮੈਂ ਪੋਤੇ ਦਾ ਮੂੰਹ ਦੇਖਣਾ ਚਾਹੁੰਦੀ ਆ। ਰਾਜਵੀਰ ਪਹਿਲਾਂ ਤਾਂ ਆਪਦੀ ਸੱਸ ਕੋਲੇ ਗੱਲ ਕਰਦੀ ਨਹੀਂ, ਪਰ ਜਦੋਂ ਉਹਦੀ ਸੱਸ ਆਪਣੇ ਪੁੱਤ ਗੁਰਜੀਤ ਨੂੰ ਕਹਿੰਦੀ ਹੈ ਵੀ ਮੈਂ ਛੇਤੀ ਪੋਤੇ ਦਾ ਮੂੰਹ ਦੇਖਣਾ, ਤਾਂ ਗੁਰਜੀਤ ਆ ਜਿਹੜਾ ਉਹ ਕਹਿ ਦਿੰਦਾ ਵੀ ਮਾਂ ਮੈਂ ਤੈਨੂੰ ਦੱਸਿਆ ਨਹੀਂ, ਪਰ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਇਸ ਤੋਂ ਬਾਅਦ ਤੁਹਾਡੀ ਪਤਨੀ ਮਾਂ ਨਹੀਂ ਬਣ ਸਕਦੀ। ਚਲੋ ਇਹ ਗੱਲ ਸੁਣ ਕੇ ਗੁਰਜੀਤ ਦੀ ਮਾਂ ਲੋਹੀ ਲਾਖੀ ਹੋ ਜਾਂਦੀ ਆ ਤੇ ਉਹ ਕਹਿੰਦੀ ਵੀ ਤੂੰ ਦੂਜਾ ਵਿਆਹ ਕਰਾ ਲਾ, ਕਿਉਂਕਿ ਮੈਨੂੰ ਤਾਂ ਪੋਤਾ ਚਾਹੀਦਾ। ਗੁਰਜੀਤ ਆਪਣੀ ਮਾਂ ਦੀ ਗੱਲ ਦੇ ਵਿੱਚ ਹਾਮੀ ਭਰਦਾ ਤੇ ਉਹ ਕਹਿੰਦਾ ਵੀ ਮੈਨੂੰ ਵੀ ਪੁੱਤ ਚਾਹੀਦਾ, ਵੀ ਕੁੜੀਆਂ ਤਾਂ ਆਪਦੇ ਸਹੁਰੇ ਘਰ ਚਲੀਆਂ ਜਾਣਗੀਆਂ, ਜਿਹੜੀ ਆਪਣੀ ਜ਼ਮੀਨ ਜਾਇਦਾਦ ਆ ਇਹਨਾਂ ਨੂੰ ਬੇਗਾਨੇ ਪੁੱਤ ਸਾਂਭਣਗੇ। ਉਹ ਕਹਿੰਦਾ ਵੀ ਚੱਲ ਤੂੰ ਗੱਲ ਕਰ ਲੈ ਕਿਸੇ ਨਾਲ। ਉਹ ਨਾ 2-3 ਥਾਈਂ ਗੱਲ ਚਲਾਉਂਦੀ ਆ ਆਪਣੇ ਪੁੱਤ ਦੇ ਰਿਸ਼ਤੇ ਦੀ ਤੇ ਉਹ ਸਾਫ਼ ਦੱਸਦੀ ਆ ਵੀ ਮੇਰੇ ਪੋਤੀਆਂ ਨੇ ਤੇ ਸਾਨੂੰ ਪੋਤਾ ਚਾਹੀਦਾ, ਵੀ ਮੈਂ ਆਪਣੇ ਪੁੱਤ ਦਾ ਦੂਜਾ ਵਿਆਹ ਕਰਨਾ।
ਜਿਹਦੇ ਨਾਲ ਵੀ ਰਿਸ਼ਤੇ ਦੀ ਗੱਲ ਚੱਲਦੀ ਆ, ਉਹ ਇਹੀ ਕਹਿੰਦੇ ਆ ਵੀ ਪਹਿਲਾਂ ਭਾਈ ਜਿਹੜੀ ਪਹਿਲਾਂ ਵਾਲੀ ਆ ਉਹਨੂੰ ਤਲਾਕ ਦਿਓ, ਕਿਉਂਕਿ ਅਸੀਂ ਆਪਦੀ ਧੀ ਵਿਆਹੁਣੀ ਆ ਤੇ ਉਹਦੇ ਸੌਕਣ ਹੋਊਗੀ, ਸਾਡੀ ਧੀ ਨੂੰ ਉਹਨੇ ਕਿੱਥੇ ਵਸਣ ਦੇਣਾ। ਭਾਵੇਂ ਕਿ ਉਹ ਬਹੁਤ ਕਹਿੰਦੇ ਆ ਵੀ ਨਹੀਂ, ਅਸੀਂ ਧੀਆਂ ਵਾਂਗੂ ਰੱਖਾਂਗੇ, ਪਰ ਕੋਈ ਵੀ ਆਪਣੀ ਧੀ ਦਾ ਰਿਸ਼ਤਾ ਇਸ ਕਰਕੇ ਕਰਨ ਨੂੰ ਤਿਆਰ ਨਹੀਂ ਹੁੰਦਾ ਵੀ ਪਹਿਲਾਂ ਉਹਦੀ ਸੌਕਣ ਘਰੇ ਹੁੰਦੀ ਆ। ਤੇ ਫਿਰ ਗੁਰਜੀਤ ਦੀ ਮਾਂ ਗੁਰਜੀਤ ਨੂੰ ਇੱਕ ਹੋਰ ਫੈਸਲਾ ਸੁਣਾਉਂਦੀ ਆ ਵੀ ਇਹਨੂੰ ਤੂੰ ਘਰੋਂ ਕੱਢ ਦੇ, ਵੀ ਇਹਨੂੰ ਭੇਜ ਦੇ ਇਹਦੇ ਪੇਕੇ। ਤੇ ਚਲੋ ਗੁਰਜੀਤ ਆ ਰਾਜਵੀਰ ਨੂੰ ਕਹਿੰਦਾ ਵੀ ਦੇਖ ਰਾਜਵੀਰ, ਵੀ ਮੈਂ ਤੈਨੂੰ ਸਿੱਧੀ ਤੇ ਸਪਸ਼ਟ ਗੱਲ ਕਹਿਣਾ ਵੀ ਤੂੰ ਮੈਨੂੰ ਮੁੰਡਾ ਨਹੀਂ ਦੇ ਸਕੀ ਤੇ ਮੈਨੂੰ ਆਪਣੀ ਵੰਸ਼ ਨੂੰ ਚਲਾਉਣ ਲਈ ਮੁੰਡਾ ਚਾਹੀਦਾ ਤੇ ਮੈਂ ਦੂਜਾ ਵਿਆਹ ਕਰਵਾਉਣਾ। ਜਿਹਦੇ ਨਾਲ ਵੀ ਰਿਸ਼ਤੇ ਦੀ ਗੱਲ ਹੁੰਦੀ ਆ, ਸਾਰਿਆਂ ਨੂੰ ਤੇਰੇ ਤੋਂ ਇਤਰਾਜ਼ ਆ, ਵੀ ਇਸ ਕਰਕੇ ਤੂੰ ਆਪਣੇ ਪੇਕੇ ਘਰ ਚਲੀ ਜਾ, ਮੈਂ ਤੈਨੂੰ ਤਲਾਕ ਦੇ ਰਿਹਾ। ਉਹ ਕਹਿੰਦੀ ਵੀ ਇੰਨਾ ਵੱਡਾ ਫੈਸਲਾ ਤੁਸੀਂ ਇਕੱਲਿਆਂ ਨੇ ਕਰ ਲਿਆ, ਜ਼ਿੰਦਗੀ ਤਾਂ ਆਪਣੀ ਦੋਨਾਂ ਦੀ ਸੀ, ਨਾਲੇ ਜੇ ਇਹ ਬੱਚੀਆਂ ਮੇਰੀਆਂ ਕਿਹੜਾ ਇਕੱਲੀ ਦੀਆਂ, ਵੀ ਤੁਸੀਂ ਇਹਨਾਂ ਦੇ ਬਾਪ ਹੋ। ਉਹ ਕਹਿੰਦਾ ਵੀ ਮੈਂ ਤੇਰਾ ਭਾਸ਼ਣ ਨਹੀਂ ਸੁਣਨਾ, ਤੂੰ ਆਪਣਾ ਬੋਰੀਆ ਬਿਸਤਰ ਬੰਨ੍ਹ ਤੇ ਇੱਥੋਂ ਚਲੀ ਜਾ। ਉਹ ਕਹਿੰਦੀ ਵੀ ਫਿਰ ਮੈਂ ਐਂ ਨਹੀਂ ਜਾਂਦੀ ਗੀ। ਤਾਂ ਗੁਰਜੀਤ ਆ ਜਿਹੜਾ ਉਹ ਵੀ ਸੋਚਦਾ ਵੀ ਐਂ ਤਾਂ ਇਹਨੇ ਘਰੋਂ ਜਾਣਾ ਨੀਗਾ, ਤੇ ਉਹ ਨਾ ਤਲਾਕ ਦੇ ਪੇਪਰ ਆ ਜਿਹੜੇ ਤਿਆਰ ਕਰਵਾ ਲੈਂਦਾ ਤੇ ਧੱਕੇ ਨਾਲ ਹੀ ਉਹਦੇ ਸਾਈਨ ਕਰਵਾ ਲੈਂਦਾ। ਉਹਨੂੰ ਕਹਿੰਦਾ ਵੀ ਜੇ ਤੂੰ ਆਪਣੀ ਤੇ ਆਪਣੀਆਂ ਬੱਚੀਆਂ ਦਾ ਭਲਾ ਚਾਹੁੰਦੀ ਆ ਤਾਂ ਤਲਾਕ ਦੇ ਪੇਪਰ ਤੇ ਸਾਈਨ ਕਰ ਦੇ। ਰਾਜਵੀਰ ਨੂੰ ਵੀ ਇਹ ਹੁੰਦਾ ਵੀ ਮੇਰੇ ਅੱਗੇ ਪਿੱਛੇ ਕੋਈ ਹੈ ਨਹੀਂਗਾ, ਵੀ ਮੈਨੂੰ ਹਨਾ ਧੱਕੇ ਨਾਲ ਮੈਂ ਕਿੰਨਾ ਕੁ ਚਿਰ ਵਸ ਜੂੰਗੀ, ਵੀ ਜਦੋਂ ਇਹਨਾਂ ਨੇ ਮਾਂ ਪੁੱਤਾਂ ਨੇ ਸੋਚ ਹੀ ਲਿਆ। ਚਲੋ ਉਹ ਨਾ ਤਲਾਕ ਦੇ ਪੇਪਰ ਤੇ ਸਾਈਨ ਕਰ ਦਿੰਦੀ ਆ ਤੇ ਆਪਣੀਆਂ ਦੋਨਾਂ ਧੀਆਂ ਨੂੰ ਲੈ ਕੇ ਆਪਣੇ ਪੇਕੇ ਘਰ ਆ ਜਾਂਦੀ ਆ। ਪੇਕੇ ਘਰ ਦੇ ਵਿੱਚ ਉਹਦਾ ਨਸ਼ੇੜੀ ਭਰਾ ਹੁੰਦਾ ਤੇ ਮਾਂ ਪਿਓ ਦੀ ਉਹਦੀ ਮੌਤ ਹੋਈ ਹੁੰਦੀ ਆ, ਤੇ ਉਹਦਾ ਭਰਾ ਵੀ ਸਾਰਾ ਦਿਨ ਬਾਹਰ ਤੁਰਿਆ ਫਿਰਦਾ, ਕਿਸੇ ਨਾਲ ਕੰਮ ਕੁੰਮ ਕਰਾਤਾ, ਅਗਲੇ ਨੇ ਨਸ਼ਾ ਖਵਾਤਾ, ਪਰ ਆਪ ਦਾ ਉਹਦਾ ਕੋਈ ਕੰਮ ਧੰਦਾ ਨਹੀਂ ਹੁੰਦਾਗਾ। ਸ਼ਾਇਦ ਇਸੇ ਕਰਕੇ ਰਾਜਵੀਰ ਦੀ ਸਹੁਰੇ ਘਰ ਵੀ ਓਨੀ ਇੱਜ਼ਤ ਨਹੀਂ ਹੋਈ, ਕਿਉਂਕਿ ਜੇ ਕੁੜੀਆਂ ਦੇ ਪੇਕੇ ਘਰ ਦਬਾਅ ਵਾਲੇ ਹੋਣ, ਥੋੜ੍ਹੇ ਜਿਹੇ ਜੁੱਸੇ ਵਾਲੇ ਹੋਣ, ਤਾਂ ਸ਼ਾਇਦ ਸਹੁਰਿਆਂ ਨੂੰ ਵੀ ਡਰ ਹੁੰਦਾ। ਰਾਜਵੀਰ ਆਪਣੇ ਪੇਕੇ ਘਰ ਆ ਕੇ ਘਰ ਦੀ ਹਾਲਤ ਵੇਖਦੀ ਆ ਤਾਂ ਉਹਦੀਆਂ ਭੁੱਬਾਂ ਨਿਕਲ ਜਾਂਦੀਆਂ, ਪਰ ਉਹ ਸੋਚਦੀ ਆ ਵੀ ਮੈਂ ਤਾਂ ਆਪਣੀਆਂ ਬੱਚੀਆਂ ਪਾਲਣੀਆਂ ਨੇ। ਜਦੋਂ ਉਹਨੂੰ ਆਈ ਨੂੰ 3-4 ਦਿਨ ਹੋ ਜਾਂਦੇ ਆ, ਪਰ ਉਹਦਾ ਭਰਾ ਘਰ ਨਹੀਂ ਆਉਂਦਾ। ਆਂਢਣਾ ਗਵਾਂਢਣਾ ਆਉਂਦੀਆਂ ਨੇ, ਉਹਨਾਂ ਨੂੰ ਪਤਾ ਲੱਗਦਾ ਜਦੋਂ ਉਹਦੀਆਂ ਧੀਆਂ ਰੋਂਦੀਆਂ ਵੀ ਕੌਣ ਆਇਆ। ਰਾਜਵੀਰ ਆਪਣੀ ਆਂਢਣਾ ਗਵਾਂਢਣਾ ਕੋਲ ਰੋਂਦੀ ਆ ਤੇ ਦੱਸਦੀ ਆ ਵੀ ਮੇਰੀ ਸੱਸ ਭੈੜੀ ਨਿਕਲੀ, ਵੀ ਕੁੜੀਆਂ ਹੋਣ ਕਰਕੇ ਮੈਨੂੰ ਤਲਾਕ ਦਵਾਤਾ। ਆਂਢਣਾ ਗਵਾਂਢਣਾ ਚਲੋ ਉਹਦੀ ਵਿਚਾਰੀ ਦੀ 2-3 ਦਿਨ ਕੇਅਰ ਕਰਦੀਆਂ ਨੇ। ਉਹ ਦੱਸਦੀ ਆ ਵੀ ਮੇਰੀ ਲੱਤ ਦਰਦ ਕਰਦੀ ਆ, ਵੀ ਇਸ ਤਰ੍ਹਾਂ ਮੇਰੇ ਸੱਟ ਵੱਜ ਗਈ ਸੀ। ਤਾਂ ਫਿਰ ਇੱਕ ਦਿਨ ਉਹਨਾਂ ਦੀ ਗੁਆਂਢਣ ਕਹਿੰਦੀ ਵੀ ਰਾਜਵੀਰ, ਤੂੰ ਵਿਆਹ ਤੋਂ ਪਹਿਲਾਂ ਕਿੰਨੀ ਵਧੀਆ ਸਿਲਾਈ ਜਾਣਦੀ ਸੀ, ਵੀ ਤੂੰ ਆਪਣਾ ਕੋਈ ਕੰਮ ਚਲਾ, ਦੇਖ ਤੇਰੇ ਦੋ ਧੀਆਂ ਨੇ, ਤੂੰ ਇਹਨਾਂ ਨੂੰ ਪਾਲਣਾਗਾ, ਵੀ ਜਦੋਂ ਉਹ ਤਾਂ ਤੇਰਾ ਸਾਥ ਹੀ ਛੱਡ ਗਏ। ਤੇ ਰਾਜਵੀਰ ਇੱਕ ਮਸ਼ੀਨ ਲੈ ਆਉਂਦੀ ਆ, ਸਿਲਾਈ ਮਸ਼ੀਨ, ਤੇ ਬੈਠੀ ਉਹ ਸਿਲਾਈ ਦਾ ਕੰਮ ਆ ਜਿਹੜਾ ਕਰਨ ਲੱਗ ਜਾਂਦੀ ਆ ਤੇ ਉਹਦਾ ਕੰਮ ਚੱਲ ਵੀ ਵਧੀਆ ਪੈਂਦਾ।
ਇਸੇ ਤਰ੍ਹਾਂ ਉਹ ਆਪਣੇ ਘਰ ਦਾ ਜਿਹੜਾ ਮੂੰਹ ਮੁਹਾਂਦਰਾ ਥੋੜ੍ਹਾ ਜਿਹਾ ਬਦਲ ਲੈਂਦੀ ਆ, ਸਾਫ਼ ਸਫਾਈ ਕਰਦੀ ਆ। ਤੇ ਚਲੋ ਆਂਢਣਾ ਗੁਆਂਢਣਾ ਨੇ ਉਹਦਾ ਸਾਥ ਦਿੱਤਾ, ਕਿਉਂਕਿ ਮਾਂ ਪਿਓ ਬਾਹਰ ਸੀ ਤੇ ਭਰਾ ਤਾਂ ਕੀ ਕਹਿਣਾ, ਮਹੀਨੇ 'ਚ ਇੱਕ ਦਿਨ ਆਉਂਦਾ ਘਰ, ਘਰੇ ਨਹੀਂ ਸੀ ਆਉਂਦਾ। ਰਾਜਵੀਰ ਦੀ ਇਹ ਕੋਸ਼ਿਸ਼ ਹੁੰਦੀ ਆ ਵੀ ਮੈਂ ਆਪਣੇ ਭਰਾ ਨੂੰ ਸਮਝਾਵਾਂ, ਉਹਦਾ ਵਿਆਹ ਕਰ ਲਾਂ, ਪਰ ਉਹਦਾ ਭਰਾ ਇੰਨਾ ਕੁ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕਿਆ ਹੁੰਦਾ ਵੀ ਉਹਨੂੰ ਕੋਈ ਜ਼ਿੰਦਗੀ ਨਾਲ ਮੋਹ ਨਹੀਂ ਹੁੰਦਾ, ਕੋਈ ਉਹਨੂੰ ਮਰਨ ਜਿਉਣ ਦੀ ਇਹ ਪਰਵਾਹ ਨਹੀਂ ਹੁੰਦੀ। ਰਾਜਵੀਰ ਆਪਣੀਆਂ ਧੀਆਂ ਨੂੰ ਇਸੇ ਤਰ੍ਹਾਂ ਪਾਲਦੀ ਹੈ ਤੇ ਉਹਦੀਆਂ ਧੀਆਂ 2-3 ਸਾਲ ਦੀਆਂ ਹੋ ਜਾਂਦੀਆਂ। ਰਾਜਵੀਰ ਵਧੀਆ ਆਪਣਾ ਹੈ ਨਾ ਜ਼ਿੰਦਗੀ ਦਾ ਜਿਹੜਾ ਗੱਡਾ ਤੋਰ ਲੈਂਦੀ ਆ ਤੇ ਹੁਣ ਉਹ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ ਵੀ ਕਰਨ ਲੱਗ ਜਾਂਦੀ ਆ। ਤੇ ਕਰਦੇ ਕਰਾਉਂਦੇ ਪਹਿਲਾਂ ਦਿਨ ਬੀਤਦੇ ਆ, ਮਹੀਨੇ ਬੀਤਦੇ ਆ ਤੇ ਵਰ੍ਹੇ ਬੀਤ ਜਾਂਦੇ ਆ। ਰਾਜਵੀਰ ਦੀਆਂ ਕੁੜੀਆਂ 5 ਸਾਲ ਦੀਆਂ ਹੋ ਜਾਂਦੀਆਂ, ਉਹ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦੀ ਆ। ਇੱਧਰ ਰਾਜਵੀਰ ਨੂੰ ਘਰੋਂ ਤੋਰਨ ਤੋਂ ਬਾਅਦ ਗੁਰਜੀਤ ਦੀ ਮਾਂ ਆਪਣੇ ਪੁੱਤ ਦਾ ਦੂਜਾ ਵਿਆਹ ਕਰ ਲੈਂਦੀ ਆ। ਦੂਜਾ ਵਿਆਹ ਕਰਦੀ ਆ ਤੇ ਨੂੰਹ ਆ ਜਾਂਦੀ ਆ। ਉਹ ਨੂੰਹ ਆ ਜਿਹੜੀ ਉਹ ਇੱਕ ਥੋੜ੍ਹੇ ਵਧੀਆ ਘਰ ਦੀ ਹੁੰਦੀ ਆ ਕੁੜੀ, ਉਹਨੇ ਘਰੇ ਪੇਕੇ ਘਰੇ ਕਦੇ ਕੋਈ ਕੰਮ ਨਹੀਂ ਕੀਤਾ ਹੁੰਦਾ ਤੇ ਉਹ ਲਾਲਚਣ ਹੁੰਦੀ ਆ। ਬਸ ਜਿਵੇਂ ਕੁੜੀਆਂ ਹੁੰਦੀਆਂ ਵੀ ਉਹਨਾਂ ਨੇ ਖਾ ਲਿਆ, ਪੀ ਲਿਆ, ਸੋਹਣੇ ਕੱਪੜੇ ਪਾ ਲਏ, ਤਿਆਰ ਸ਼ਿਆਰ ਹੋ ਗਈਆਂ, ਇਸ ਤਰ੍ਹਾਂ ਦਾ ਉਹਦਾ ਸੁਭਾਅ ਹੁੰਦਾ। ਨਾ ਤਾਂ ਉਹ ਆਪਣੇ ਘਰ ਵਾਲੇ ਗੁਰਜੀਤ ਦਾ ਕੋਈ ਬਹੁਤਾ ਹਾਲ ਚਾਲ ਪੁੱਛਦੀ ਆ, ਨਾ ਕੋਈ ਉਹਦਾ ਆਦਰ ਸਤਿਕਾਰ ਕਰਦੀ ਆ ਤੇ ਨਾ ਹੀ ਉਹ ਆਪਣੀ ਸੱਸ ਦੀ ਕੋਈ ਇੱਜ਼ਤ ਕਰਦੀ ਆ। ਪਹਿਲਾਂ ਜਿਹੜੀ ਸੱਸ ਮੰਜੇ ਤੇ ਬੈਠੀ ਹੁਕਮ ਚਲਾਉਂਦੀ ਸੀ, ਦੂਜੀ ਨੂੰਹ ਆਉਣ ਤੋਂ ਬਾਅਦ ਉਹਨੂੰ ਘਰ ਦਾ ਸਾਰਾ ਕੰਮ ਕਰਨਾ ਪੈਂਦਾ। ਜਿੰਨਾ ਕੁ ਦੁਰਵਿਵਹਾਰ ਉਹਨੇ ਰਾਜਵੀਰ ਨਾਲ ਕੀਤਾ ਹੁੰਦਾ, ਫਿਰ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ। ਤੇ ਜਦੋਂ ਵਿਆਹ ਨੂੰ 3-4 ਸਾਲ ਬੀਤ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹੈ ਨਾ ਵੀ 3 ਸਾਲ ਹੋ ਗਏ ਵਿਆਹ ਨੂੰ, ਵੀ ਇਹ ਤਾਂ ਮੁੜ ਕੇ ਪ੍ਰੈਗਨੈਂਟ ਨਹੀਂ ਹੋਈ। ਉਹਦਾ ਚੈੱਕਅਪ ਕਰਵਾਇਆ ਜਾਂਦਾ ਤਾਂ ਡਾਕਟਰ ਦੱਸਦੇ ਆ ਵੀ ਇਹਦੇ 'ਚ ਕੋਈ ਨੁਕਸ ਆ, ਜਿਸ ਕਰਕੇ ਇਹ ਕਦੇ ਮਾਂ ਨਹੀਂ ਬਣ ਸਕਦੀ। ਇਹ ਗੱਲ ਸੁਣ ਕੇ ਗੁਰਜੀਤ ਤੇ ਉਹਦੀ ਮਾਂ ਹੱਕੇ ਬੱਕੇ ਰਹਿ ਜਾਂਦੇ ਆ। ਉਹ ਮਨ ਦੇ ਵਿੱਚ ਤਾਂ ਸੋਚਦੇ ਆ ਵੀ ਅਸੀਂ ਆਪਦੀਆਂ ਹੈ ਨਾ ਧੀਆਂ ਨੂੰ ਘਰੋਂ ਕੱਢਿਆ ਤੇ ਸ਼ਾਇਦ ਸਾਨੂੰ ਉਹਦਾ ਸਰਾਪ ਲੱਗ ਗਿਆ, ਪਰ ਉਹ ਕਹਿੰਦੇ ਨਹੀਂ। ਹੁਣ ਜਿਹੜੀ ਗੁਰਜੀਤ ਦੀ ਦੂਜੀ ਘਰ ਵਾਲੀ ਹੁੰਦੀ ਆ, ਉਹਦਾ ਸੁਭਾਅ ਵੀ ਚਿੜਚਿੜਾ ਹੋ ਜਾਂਦਾ, ਕਿਉਂਕਿ ਉਹਨੂੰ ਵੀ ਪਤਾ ਹੁੰਦਾ ਵੀ ਮੈਂ ਮਾਂ ਨਹੀਂ ਬਣ ਸਕਦੀ, ਪਰ ਉਹ ਰੋਹਬ ਰੱਖਦੀ ਆ। ਜੇ ਗੁਰਜੀਤ ਜਾਂ ਉਹਦੀ ਮਾਂ ਉਹਨੂੰ ਕੁਛ ਕਹਿਣ ਲੱਗਦੇ ਆ ਤਾਂ ਉਹ ਕਹਿੰਦੀ ਆ ਵੀ ਰਾਜਵੀਰ ਹੀ ਸੀ ਜਿਹਨੂੰ ਤੁਸੀਂ ਦਬਾ ਲਿਆ, ਵੀ ਉਹ ਦੋ ਧੀਆਂ ਦੀ ਮਾਂ ਸੀ ਤੇ ਉਹਨੂੰ ਤੁਸੀਂ ਘਰੋਂ ਕੱਢਤਾ, ਵੀ ਇਹ ਨਾ ਸੋਚਿਓ ਵੀ ਮੈਂ ਘਰੋਂ ਜਾਊਂ, ਹੱਕ ਤਾਂ ਮੇਰਾ ਇਸ ਘਰ 'ਚ ਹੈਗਾ ਹੀ ਆ। ਤੇ ਉਹ ਕਹਿੰਦੀ ਆ ਵੀ ਆਪਾਂ ਕੋਈ ਬੱਚਾ ਗੋਦ ਲੈ ਲੈਂਦੇ ਆ। ਤਾਂ ਜਿਹੜੀ ਗੁਰਜੀਤ ਦੀ ਮਾਂ ਗੀ, ਉਹ ਆਪਣੇ ਪੁੱਤ ਨੂੰ ਕਹਿੰਦੀ ਵੀ ਗੋਦ ਨਹੀਂ ਲੈਣਾ, ਵੀ ਬੱਚਾ ਆਪਾਂ ਗੋਦ ਨਹੀਂ ਲੈਣਾ। ਤਾਂ ਫਿਰ ਗੁਰਜੀਤ ਕਹਿੰਦਾ ਵੀ ਜੇ ਆਪਾਂ ਬੱਚਾ ਗੋਦ ਨਹੀਂ ਲਵਾਂਗੇ ਤੇ ਫਿਰ ਆਪਣਾ ਵੰਸ਼ ਕਿਵੇਂ ਅੱਗੇ ਵਧੂਗਾ? ਚਲੋ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਕਲੇਸ਼ ਰਹਿੰਦਾ। ਤੇ ਇੱਕ ਦਿਨ ਗੁਰਜੀਤ ਦੇ ਘਰ ਵਾਲੀ ਹੈ ਜਿਹੜੀ, ਉਹ ਆਪਣੀ ਮਰਜ਼ੀ ਦੇ ਨਾਲ ਘਰ ਛੱਡ ਕੇ ਚਲੀ ਜਾਂਦੀ ਆ। ਆਪਣੇ ਪੇਕੇ ਘਰ ਜਾ ਕੇ ਆਪਦੇ ਪਿਓ ਨੂੰ ਕਹਿੰਦੀ ਆ ਵੀ ਮੈਂ ਨਹੀਂ ਰਹਿਣਾ ਇਹਦੇ, ਵੀ ਮੈਂ ਮਾਂ ਨਹੀਂ ਬਣ ਸਕਦੀ, ਇਹ ਤਾਂ ਮੈਨੂੰ ਤਾਨੇ ਮਿਹਣੇ ਮਾਰਦੇ ਆ, ਵੀ ਨਾਲੇ ਉਹਨਾਂ ਦਾ ਕੀ ਭਰੋਸਾ ਜਿਹੜਿਆਂ ਨੇ ਆਪਦੀ ਦੋ ਧੀਆਂ ਦੀ ਮਾਂ, ਆਪਦੀ ਨੂੰਹ ਘਰੋਂ ਕੱਢਤੀ, ਵੀ ਮੈਨੂੰ ਕਿਹੜਾ ਰੱਖਣਗੇ, ਵੀ ਮੈਂ ਤਾਂ ਫਿਰ ਵੀ ਹੈ ਨਾ ਬਾਂਝ ਆ।
ਚਲੋ ਗੁਰਜੀਤ ਆ ਜਿਹੜਾ ਉਹ ਆਪਣੀ ਪਤਨੀ ਨੂੰ ਵਾਪਸ ਨਹੀਂ ਲਿਆਉਂਦਾ। ਮਾਂ ਪੁੱਤਾਂ ਦੀ ਹਾਲਤ ਆ ਜਿਹੜੀ ਉਹ ਬਦਤਰ ਹੋ ਜਾਂਦੀ ਆ। ਗੁਰਜੀਤ ਦੀ ਮਾਂ ਇੱਕ ਦਿਨ ਕੰਮ ਕਰ ਰਹੀ ਤਿਲਕ ਕੇ ਡਿੱਗਦੀ ਆ ਤੇ ਉਵੇਂ ਹੀ ਉਹਦੇ ਸੱਟ ਵੱਜਦੀ ਆ ਜਿਵੇਂ ਇੱਕ ਦਿਨ ਰਾਜਵੀਰ ਦੇ ਵੱਜੀ ਸੀ। ਗੁਰਜੀਤ ਰਾਜਵੀਰ ਦੇ ਜਾਣ ਦੇ ਵਿਛੋੜੇ ਦੇ ਵਿੱਚ ਤੇ ਉਹਨੂੰ ਪਛਤਾਵਾ ਵੀ ਹੁੰਦਾ ਤੇ ਆਪਣੀ ਦੂਜੀ ਘਰ ਵਾਲੀ ਦੇ ਜਾਣ ਦਾ ਵੀ ਉਹਨੂੰ ਗਮ ਹੁੰਦਾ, ਕਿਉਂਕਿ ਉਹ ਸੋਚਦਾ ਵੀ ਮੈਂ ਤਾਂ ਆਪਣੀ ਜ਼ਿੰਦਗੀ ਨੂੰ ਕਿੱਧਰ ਲੈ ਕੇ ਜਾਣਾ ਚਾਹੁੰਦਾ ਸੀ ਤੇ ਕਿੱਧਰ ਲੈ ਗਿਆ। ਇਸ ਗੱਲ ਦਾ ਉਹਨੂੰ ਬੜਾ ਦੁੱਖ ਹੁੰਦਾ ਤੇ ਉਹ ਵੀ ਕੰਮ ਧੰਦੇ ਦੇ ਵਿੱਚੋਂ ਆਪਣਾ ਧਿਆਨ ਹਟਾ ਲੈਂਦਾ। ਬਸ ਉਹ ਰਾਤ ਨੂੰ ਰੋਜ਼ ਸ਼ਰਾਬ ਪੀਂਦਾ। ਹਾਲਤ ਆ ਜਿਹੜੀ ਉਹ ਘਰ ਦੀ ਖਰਾਬ ਹੋ ਜਾਂਦੀ ਆ। ਆਪਦੀ ਮਾਂ ਦੀ ਸਾਂਭ ਸੰਭਾਲ ਕਰਦਾ ਪਰ ਉਨੀ ਸੰਭਾਲ ਨਹੀਂ ਕਰ ਸਕਦਾ। ਠੀਕ ਆ, ਉਹਨੂੰ ਰੋਟੀ ਪਾਣੀ ਦੇ ਦਿੰਦਾ, ਉਹਨੂੰ ਦਵਾਈ ਬੂਟੀ ਦਵਾ ਲਿਆਉਂਦਾ ਤੇ ਉਹਦੀ ਮਾਂ ਵੀ ਮੰਜੇ ਤੇ ਪਈ ਚੂਕਦੀ ਆ। ਇੱਧਰ ਰਾਜਵੀਰ ਦੀ ਜ਼ਿੰਦਗੀ ਹੈ ਜਿਹੜੀ ਉਹ ਸੰਵਰ ਚੁੱਕੀ ਹੁੰਦੀ ਆ ਤੇ ਰਾਜਵੀਰ ਇੱਕ ਦਿਨ ਬੈਠੀ ਉਹ ਵੇਲਾ ਯਾਦ ਕਰਦੀ ਆ। ਅਸਲ ਦੇ ਵਿੱਚ ਰਾਜਵੀਰ ਜਦੋਂ ਪਹਿਲਾਂ ਕੁਆਰੀ ਹੁੰਦੀ ਸੀ ਤਾਂ ਉਹ ਕਿਸੇ ਮੁੰਡੇ ਨੂੰ ਪਸੰਦ ਕਰਦੀ ਸੀ ਤੇ ਜਦੋਂ ਉਹਨੇ ਆਪਣੇ ਮਾਂ-ਪਿਓ ਦੇ ਨਾਲ ਉਸ ਮੁੰਡੇ ਨਾਲ ਵਿਆਹ ਕਰਵਾਉਣ ਬਾਰੇ ਗੱਲ ਕੀਤੀ ਸੀ ਨਾ, ਕਿਉਂਕਿ ਮੁੰਡਾ ਵੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਤਾਂ ਉਹਦੇ ਮਾਂ-ਪਿਓ ਕਹਿੰਦੇ ਵੀ ਅਸੀਂ ਮੁੰਡੇ ਨੂੰ ਮਿਲਣਾ ਚਾਹੁੰਦੇ ਆ। ਤੇ ਉਹਨੇ ਵਾਪਸ ਮੁੰਡੇ ਨੂੰ ਫੋਨ ਕੀਤਾ ਇਹ ਕਹਿਣ ਵਾਸਤੇ ਵੀ ਮੇਰੇ ਮਾਂ-ਪਿਓ ਤੈਨੂੰ ਮਿਲਣਾ ਚਾਹੁੰਦੇ ਆ, ਪਰ ਉਹ ਮੁੰਡਾ ਜਿਹਦਾ ਨਾਮ ਅਵਤਾਰ ਹੁੰਦਾ ਉਹ ਫੋਨ ਨਹੀਂ ਚੱਕਦਾ। ਕਈ ਦਿਨ ਰਾਜਵੀਰ ਫੋਨ ਲਾਉਂਦੀ ਰਹਿੰਦੀ ਆ, ਪਰ ਜਦੋਂ ਫੋਨ ਨਹੀਂ ਚੱਕਦਾ ਤਾਂ ਰਾਜਵੀਰ ਨੂੰ ਇਹ ਹੋ ਜਾਂਦਾ ਵੀ ਸ਼ਾਇਦ ਅਵਤਾਰ ਨੇ ਮੈਨੂੰ ਲਾਰਾ ਹੀ ਲਾਇਆ ਸੀ ਵਿਆਹ ਕਰਾਉਣ ਦਾ, ਵੀ ਤਾਂ ਹੀ ਉਹ ਫੋਨ ਨਹੀਂ ਚੁੱਕ ਰਿਹਾ। ਤੇ ਚਲੋ ਇੱਕ ਦਿਨ ਉਹਨੂੰ ਰਾਜਵੀਰ ਨੂੰ ਫੋਨ ਆਉਂਦਾ ਅਵਤਾਰ ਦੇ ਫੋਨ ਤੋਂ ਤੇ ਅੱਗੋਂ ਇੱਕ ਕੁੜੀ ਗੱਲ ਕਰ ਰਹੀ ਹੁੰਦੀ ਆ। ਉਹ ਕੁੜੀ ਕਹਿੰਦੀ ਵੀ ਅੱਜ ਤੋਂ ਬਾਅਦ ਤੁਸੀਂ ਕਦੇ ਵੀ ਇਸ ਨੰਬਰ ਤੇ ਫੋਨ ਨਹੀਂ ਕਰੋਗੇ, ਅਵਤਾਰ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਤੇ ਮੈਂ ਅਵਤਾਰ ਦੀ ਪਤਨੀ ਆ, ਅਸੀਂ ਦੋਨਾਂ ਨੇ ਵਿਆਹ ਕਰਾ ਲਿਆ। ਇਹ ਗੱਲ ਸੁਣ ਕੇ ਜਿਹੜੀ ਰਾਜਵੀਰ ਆ ਉਹ ਟੁੱਟ ਜਾਂਦੀ ਆ ਤੇ ਆਪਣੇ ਮਾਂ-ਪਿਓ ਨੂੰ ਕਹਿੰਦੀ ਵੀ ਤੁਸੀਂ ਮੇਰੇ ਵਾਸਤੇ ਕੋਈ ਮਰਜ਼ੀ ਰਿਸ਼ਤਾ ਵੇਖ ਸਕਦੇ ਹੋ, ਵੀ ਅਵਤਾਰ ਮੇਰੇ ਨਾਲ ਵਿਆਹ ਨਹੀਂ ਕਰਾਊਗਾ। ਚਲੋ ਉਹਦੇ ਮਾਂ-ਪਿਓ ਫਿਰ ਗੁਰਜੀਤ ਨਾਲ ਉਹਦਾ ਰਿਸ਼ਤਾ ਕਰਦੇ ਆ। ਭਾਵੇਂ ਕਿ ਰਾਜਵੀਰ ਅਵਤਾਰ ਨੂੰ ਭੁੱਲ ਚੁੱਕੀ ਸੀ, ਪਰ ਹੁਣ ਜਦੋਂ ਵੀ ਉਹ ਆਪਣੇ ਹਨਾ ਘਰ ਦੇ ਵਿੱਚ ਬੈਠੀ ਕੋਈ ਕੰਮ ਕਰਦੀ ਆ ਤਾਂ ਉਹ ਅਵਤਾਰ ਨੂੰ ਯਾਦ ਜ਼ਰੂਰ ਕਰਦੀ ਆ ਵੀ ਸ਼ਾਇਦ ਜੇ ਅਵਤਾਰ ਨੇ ਮੇਰੇ ਨਾਲ ਵਿਆਹ ਕਰਾਇਆ ਹੁੰਦਾ ਤਾਂ ਮੇਰੀ ਜ਼ਿੰਦਗੀ ਅੱਜ ਇਹ ਨਾ ਹੁੰਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਇੱਕ ਦਿਨ ਰਾਜਵੀਰ ਆਪਣੀਆਂ ਬੱਚੀਆਂ ਨੂੰ ਸਕੂਲ ਤੋਰ ਕੇ ਸਿਲਾਈ ਦਾ ਕੰਮ ਕਰ ਰਹੀ ਹੁੰਦੀ ਆ। ਉਹਨਾਂ ਦੇ ਘਰ ਦਾ ਗੇਟ ਖੜਕਦਾ ਤੇ ਉਹਨੂੰ ਇਹ ਲੱਗਦਾ ਵੀ ਸ਼ਾਇਦ ਮੇਰਾ ਭਰਾ ਆ ਗਿਆ। ਉਹ ਜਾ ਕੇ ਦਰਵਾਜ਼ਾ ਖੋਲ੍ਹਦੀ ਆ ਤਾਂ ਅੱਗੋਂ ਉਹ ਅਵਤਾਰ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਆ। ਅਵਤਾਰ ਜਿਹੜਾ ਕਿ ਇੰਨਾ ਸੋਹਣਾ ਸੁਨੱਖਾ ਹੁੰਦਾ ਸੀ, ਅੱਜ ਉਹਦੀ ਹਾਲਤ ਕੋਈ ਬਹੁਤੀ ਵਧੀਆ ਨਹੀਂ ਹੁੰਦੀ। ਉਹਦੇ ਵਾਲ ਆ ਜਿਹੜੇ ਉਹ ਚਿੱਟੇ ਹੋਏ ਪਏ ਹੁੰਦੇ ਆ ਤੇ ਉਹਦੇ ਚਿਹਰੇ ਤੇ ਵੀ ਝੁਰੜੀਆਂ ਪਈਆਂ ਹੁੰਦੀਆਂ। ਤੇ ਰਾਜਵੀਰ ਅਵਤਾਰ ਨੂੰ ਦੇਖ ਕੇ ਕਹਿੰਦੀ, ਅਵਤਾਰ ਤੁਸੀਂ ਇੱਥੇ? ਅਵਤਾਰ ਉਹਨੂੰ ਕਹਿੰਦਾ ਕਿ ਰਾਜਵੀਰ ਤੂੰ ਇਹ ਹਾਲਤ ਕੀ ਬਣਾ ਲਈ ਤੂੰ ਆਪਣੀ? ਉਹ ਕਹਿੰਦੀ ਵੀ ਚਲੋ ਅੰਦਰ ਆ ਜਾਓ, ਅੰਦਰ ਜਾ ਕੇ ਗੱਲ ਕਰਦੇ ਆ। ਉਹਨੂੰ ਅੰਦਰ ਲੈ ਕੇ ਜਾਂਦੀ ਆ, ਮੰਜੇ ਤੇ ਬਿਠਾਉਂਦੀ ਆ। ਤਾਂ ਫਿਰ ਅਵਤਾਰ ਉਹਨੂੰ ਦੱਸਦਾ ਕਿ ਰਾਜਵੀਰ, ਤੈਨੂੰ ਪਤਾ, ਮੈਨੂੰ ਪਤਾ ਲੱਗ ਗਿਆ ਵੀ ਤੈਨੂੰ ਤੇਰੇ ਘਰ ਵਾਲੇ ਨੇ ਤਲਾਕ ਦੇਤਾ ਤੇ ਤੇਰੇ ਦੋ ਬੱਚੀਆਂ ਵੀ ਆ। ਉਹ ਕਹਿੰਦੀ ਵੀ ਫਿਰ ਹੁਣ ਤੂੰ ਕਿਉਂ ਆਇਆ? ਉਹ ਕਹਿੰਦਾ ਵੀ ਤੈਨੂੰ ਇੱਕ ਗੱਲ ਦਾ ਭੁਲੇਖਾ ਸੀ, ਤੈਨੂੰ ਇੱਕ ਸੱਚਾਈ ਨਹੀਂ ਪਤਾ ਸੀ, ਮੈਂ ਤੈਨੂੰ ਉਹ ਸੱਚਾਈ ਦੱਸਣ ਆਇਆ। ਉਹ ਕਹਿੰਦੀ ਵੀ ਕਿਹੜੀ ਸੱਚਾਈ? ਉਹ ਕਹਿੰਦਾ ਵੀ ਤੂੰ ਮੇਰੇ ਨਾਲ ਵਿਆਹ ਕਰਾਉਣ ਨੂੰ ਕਿਹਾ ਸੀ ਨਾ, ਤੇ ਜਿੱਦਣ ਤੂੰ ਮੈਨੂੰ ਫੋਨ ਕੀਤਾ ਸੀ ਉਸ ਦਿਨ ਮੇਰਾ ਐਕਸੀਡੈਂਟ ਹੋ ਗਿਆ ਸੀ ਤੇ ਐਕਸੀਡੈਂਟ ਦੇ ਵਿੱਚ ਮੈਂ ਕੋਮਾ ਦੇ ਵਿੱਚ ਚਲਿਆ ਗਿਆ ਸੀ। ਜਦੋਂ ਮੈਂ ਤੇਰੇ ਨਾਲ ਵਿਆਹ ਦੀ ਗੱਲ ਆਪਣੀ ਇੱਕ ਦੋਸਤ ਨੂੰ ਦੱਸੀ ਸੀ ਤੇ ਉਹ ਦੋਸਤ ਮੈਨੂੰ ਪਸੰਦ ਕਰਦੀ ਸੀ, ਫਿਰ ਉਸੇ ਨੇ ਹੀ ਤੈਨੂੰ ਫੋਨ ਕਰਕੇ ਝੂਠ ਬੋਲਿਆ ਸੀ ਵੀ ਸਾਡਾ ਵਿਆਹ ਹੋ ਗਿਆ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਵੀ ਮੈਂ ਤੇਰੇ ਨਾਲ ਵਿਆਹ ਕਰਾਵਾਂ। ਤੇ ਉਸ ਵੇਲੇ ਮੇਰੀ ਹਾਲਤ ਤਾਂ ਕੋਈ ਹੈ ਨਹੀਂ ਸੀ, ਮੈਂ ਤਾਂ ਕੋਮਾ ਦੇ ਵਿੱਚ ਸੀ, ਇਸ ਕਰਕੇ ਮੈਨੂੰ ਨਹੀਂ ਪਤਾ ਵੀ ਉਹਨੇ ਤੈਨੂੰ ਕੀ ਕਿਹਾ। ਪਰ ਜਦੋਂ ਮੈਂ 3 ਮਹੀਨਿਆਂ ਬਾਅਦ ਹੋਸ਼ 'ਚ ਆਇਆ ਤੇ ਮੈਂ ਵੇਖਿਆ ਆਪਣੇ ਆਪ ਨੂੰ, ਹੈ ਨਾ, ਮੈਂ ਹਸਪਤਾਲ ਦੇ ਵਿੱਚ ਸੀ ਤੇ ਉਹੀ ਕੁੜੀ ਮੇਰੇ ਬੈੱਡ ਦੇ ਸਿਰਹਾਣੇ ਬੈਠੀ ਸੀ। ਤੇ ਹੌਲੀ ਹੌਲੀ ਉਹਨੇ ਜਦੋਂ ਮੈਨੂੰ ਇਹ ਗੱਲ ਦੱਸੀ ਸੀ ਕਿ ਵੀ ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਤੇ ਮੈਂ ਉਹਨੂੰ ਦੱਸਿਆ ਵੀ ਮੈਂ ਤਾਂ ਰਾਜਵੀਰ ਨਾਲ ਵਿਆਹ ਕਰਾਉਣਾ, ਤਾਂ ਫਿਰ ਉਹਨੇ ਮੈਨੂੰ ਇਹ ਦੱਸਤਾ ਸੀ ਵੀ ਰਾਜਵੀਰ ਦਾ ਵਿਆਹ ਹੋ ਗਿਆ। ਤੇ ਉਹ ਮੇਰੇ ਕੋਲ ਇਹ ਵੀ ਮੰਨ ਗਈ ਸੀ ਵੀ ਮੈਂ ਨਹੀਂ ਚਾਹੁੰਦੀ ਸੀ ਗੁਰਜੀ ਅਵਤਾਰ, ਮੈਂ ਨਹੀਂ ਚਾਹੁੰਦੀ ਸੀ ਕਿ ਤੁਸੀਂ ਰਾਜਵੀਰ ਦੇ ਨਾਲ ਵਿਆਹ ਕਰਾਓ, ਕਿਉਂਕਿ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਤੇ ਉਸ ਤੋਂ ਬਾਅਦ ਮੈਂ ਉਸ ਕੁੜੀ ਨੂੰ ਬੁਲਾਉਣਾ ਛੱਡਤਾ ਸੀ ਤੇ ਉਹਨੂੰ ਮੈਂ ਕਿਹਾ ਵੀ ਤੂੰ ਮੇਰੇ ਨਾਲ ਧੋਖਾ ਕੀਤਾ, ਵੀ ਪਹਿਲਾਂ ਭਾਵੇਂ ਤੂੰ ਮੈਨੂੰ ਪਸੰਦ ਕਰਦੀ ਸੀ ਤੇ ਮੇਰਾ ਉਂਝ ਭਾਵੇਂ ਰਾਜਵੀਰ ਨਾਲ ਵਿਆਹ ਨਾ ਹੁੰਦਾ, ਪਰ ਤੇਰੇ ਝੂਠ ਬੋਲਣ ਕਰਕੇ ਰਾਜਵੀਰ ਦਾ ਕਿਤੇ ਅੱਡ ਵਿਆਹ ਹੋਇਆ। ਤੇ ਮੈਂ ਸੋਚ ਲਿਆ ਸੀ ਵੀ ਮੇਰੀ ਜ਼ਿੰਦਗੀ ਤੇਰੇ ਲੇਖੇ, ਮੈਂ ਕਦੇ ਵਿਆਹ ਨਹੀਂ ਕਰਾਊਂ, ਤੇ ਮੈਂ ਵਿਆਹ ਕਰਵਾਇਆ ਵੀ ਨਹੀਂ, ਤੇ ਮੈਂ ਤੇਰੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਕੋਈ ਦਖਲ ਨਹੀਂ ਦੇਣਾ ਚਾਹੁੰਦਾ ਸੀ। ਪਰ ਹੁਣ ਜਦੋਂ ਮੈਨੂੰ ਪਤਾ ਲੱਗਿਆ ਵੀ ਤੇਰਾ ਤਲਾਕ ਹੋ ਗਿਆ, ਤੇਰੇ ਦੋ ਬੇਟੀਆਂ ਵੀ ਆ ਤੇ ਤੂੰ ਆਪੇ ਹਨਾ ਆਪਦੇ ਘਰ ਦਾ ਖਰਚਾ ਵੀ ਚਲਾ ਰਹੀ ਆ, ਤੇ ਮੈਨੂੰ ਇਹ ਲੱਗਿਆ ਵੀ ਮੈਂ ਤੈਨੂੰ ਮਿਲਣ ਆਵਾਂ, ਇਸ ਕਰਕੇ ਮੈਂ ਤੈਨੂੰ ਮਿਲਣ ਆਇਆ ਤੇ ਤੈਨੂੰ ਉਹ ਸੱਚਾਈ ਦੱਸਣ ਆਇਆ, ਕਿਉਂਕਿ ਜੇ ਤੈਨੂੰ ਉਹ ਸੱਚਾਈ ਨਾ ਦੱਸਦਾ ਤਾਂ ਸ਼ਾਇਦ ਤੂੰ ਸਾਰੀ ਉਮਰ ਮੈਨੂੰ ਬੇਵਫਾ ਸਮਝਣਾ ਸੀ। ਇਹ ਗੱਲ ਸੁਣ ਕੇ ਰਾਜਵੀਰ ਆ ਜਿਹੜੀ ਉਹ ਰੋਣ ਲੱਗ ਜਾਂਦੀ ਹੈ ਤੇ ਉਹਨੂੰ ਕਹਿੰਦੀ ਵੀ ਸ਼ਾਇਦ ਤੇਰਾ ਐਕਸੀਡੈਂਟ ਨਾ ਹੁੰਦਾ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਵੀ ਇੰਨਾ ਕੁਛ ਨਾ ਵਾਪਰਦਾ। ਤੇ ਫਿਰ ਉਹਨੂੰ ਅਵਤਾਰ ਕਹਿੰਦਾ ਕਿ ਜੇ ਅੱਜ ਤੂੰ ਚਾਹੇ ਤਾਂ ਮੈਂ ਅੱਜ ਵੀ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਹਾਂ। ਫਿਰ ਉਹ ਹਾਂ ਕਰ ਦਿੰਦੀ ਆ। ਉਹ ਕਹਿੰਦੀ ਵੀ ਦੇਖ, ਮੇਰੀਆਂ ਧੀਆਂ ਭਾਵੇਂ ਮੈਂ ਪਾਲ ਰਹੀ ਹਾਂ, ਪਰ ਇੱਕ ਇਕੱਲੀ ਔਰਤ ਦਾ ਇਸ ਸਮਾਜ ਦੇ ਵਿੱਚ ਰਹਿਣਾ ਬਹੁਤ ਔਖਾ, ਤੇ ਜਦੋਂ ਤੂੰ ਹੁਣ ਤੱਕ ਮੇਰੀ ਉਡੀਕ ਕਰ ਰਿਹਾ ਤੇ ਅੱਜ ਵੀ ਮੇਰਾ ਹੱਥ ਫੜਨ ਨੂੰ ਤਿਆਰ ਆ। ਫਿਰ ਉਹ ਅਵਤਾਰ ਦੇ ਨਾਲ ਵਿਆਹ ਕਰਦੀ ਆ। ਬੜਾ ਸਿੰਪਲ ਤੇ ਸਾਦਾ ਵਿਆਹ ਹੁੰਦਾ। ਤੇ ਫਿਰ ਅਵਤਾਰ ਆ ਜਿਹੜਾ ਉਹ ਰਾਜਵੀਰ ਦੇ ਨਾਲ ਉਸੇ ਘਰ 'ਚ ਰਹਿਣ ਲੱਗਦਾ, ਕਿਉਂਕਿ ਅਵਤਾਰ ਦੇ ਵੀ ਅੱਗੇ ਪਿੱਛੇ ਕੋਈ ਨਹੀਂ ਹੁੰਦਾ। ਪਹਿਲਾਂ ਉਹਦੇ ਮਾਂ ਪਿਓ ਜਿਉਂਦੇ ਹੁੰਦੇ ਆ ਜਦੋਂ ਵਿਆਹ ਦੀ ਗੱਲ ਚੱਲਦੀ ਹੁੰਦੀ ਆ, ਪਰ ਆਪਣੇ ਪੁੱਤ ਦੀ ਇਹ ਹਾਲਤ ਵੇਖ ਕੇ ਉਹ ਵੀ ਸਦਮਾ ਨਹੀਂ ਸਹਾਰ ਸਕਦੇ ਤੇ ਉਹਨਾਂ ਦੀ ਅੱਗੇ ਪਿੱਛੇ ਮੌਤ ਹੋ ਜਾਂਦੀ ਆ। ਤੇ ਹੁਣ ਅਵਤਾਰ ਨੂੰ ਵੀ ਇਹ ਹੁੰਦਾ ਮੈਂ ਵੀ ਇਕੱਲਾ ਇਹਦਾ ਸਹਾਰਾ ਬਣਾ। ਚਲੋ ਦੋਨੋਂ ਵਿਆਹ ਕਰਦੇ ਆ, ਆਪਦੀ ਜ਼ਿੰਦਗੀ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਜਿਉਣਾ ਸ਼ੁਰੂ ਕਰਦੇ ਆ।
ਰਾਜਵੀਰ ਦੀਆਂ ਦੋਨੋਂ ਧੀਆਂ ਨੂੰ ਪਿਓ ਮਿਲ ਜਾਂਦਾ, ਪਰ ਉਧਰ ਜਿਹੜਾ ਗੁਰਜੀਤ ਤੇ ਉਹਦੀ ਮਾਂ ਦੀ ਉਹੀ ਹਾਲਤ ਹੁੰਦੀ ਆ। ਇੱਕ ਦਿਨ ਇਹ ਸ਼ਹਿਰ ਜਾਂਦੀ ਆ ਰਾਜਵੀਰ, ਉਹਨਾਂ ਦੀਆਂ ਇਹਦੀਆਂ ਧੀਆਂ ਦੇ ਸਕੂਲ ਦੇ ਵਿੱਚ ਫੰਕਸ਼ਨ ਹੁੰਦਾ ਤੇ ਉਹਨਾਂ ਵਾਸਤੇ ਇਹਨੇ ਕੱਪੜੇ ਬਣਾਉਣੇ ਹੁੰਦੇ ਆ। ਇਹ ਜਾਂਦੀ ਆ ਤੇ ਇਹ ਨਾ ਵੀਲ ਚੇਅਰ ਦੇ ਉੱਤੇ ਇੱਕ ਮੰਗਤੇ ਨੂੰ ਬੈਠੇ ਨੂੰ ਦੇਖਦੀ ਆ ਤੇ ਉਹ ਹਨਾ ਮੰਗਤਾ ਭੀਖ ਮੰਗ ਰਿਹਾ ਹੁੰਦਾ ਤੇ ਇਹ ਨਾ ਮੁੜ ਕੇ ਉਹਦੇ ਵੱਲ ਵੇਖਦੀ ਆ ਤੇ ਉਹਨੂੰ ਵੇਖਦੀ ਆ ਵੀ ਗੁਰਜੀਤ ਤੂੰ, ਚਲ ਉਹਦੇ ਕੋਲ ਜਾਂਦੀ ਆ। ਉਹਨੂੰ ਜਦੋਂ ਪੈਸੇ ਕੱਢ ਕੇ ਦਿੰਦੀ ਆ ਤਾਂ ਗੁਰਜੀਤ ਇਹਨੂੰ ਪਛਾਣ ਲੈਂਦਾ। ਪਛਾਣ ਤਾਂ ਇਹ ਵੀ ਲੈਂਦੀ ਆ ਪਰ ਉਹਨੂੰ ਬੁਲਾਉਂਦੀ ਨਹੀਂ ਕੁਛ। ਜਦੋਂ ਉਹ ਪਛਾਣਦਾ ਤੇ ਉਹ ਕਹਿੰਦਾ ਕਿ ਰਾਜਵੀਰ। ਉਹ ਕਹਿੰਦੀ ਵੀ ਗੁਰਜੀਤ ਤੇਰੀ ਇਹ ਹਾਲਤ। ਉਹ ਕਹਿੰਦਾ ਵੀ ਜਿਹੜੇ ਤੈਨੂੰ ਦੁੱਖ ਦਿੱਤੇ ਆ ਫਿਰ ਉਹਨਾਂ ਦਾ ਖਾਮਿਆਜ਼ਾ ਤਾਂ ਮੈਂ ਭੁਗਤਣਾ ਸੀ ਨਾ। ਉਹ ਕਹਿੰਦੀ ਵੀ ਇਹ ਹਾਲਤ ਕਿਵੇਂ? ਉਹ ਕਹਿੰਦਾ ਵੀ ਮੇਰੀ ਦੂਜੀ ਘਰ ਵਾਲੀ ਸੀ ਜਿਹੜੀ, ਉਹਦੇ ਕੋਈ ਬੱਚਾ ਨਹੀਂ ਹੋਇਆ, ਇਸ ਕਰਕੇ ਉਹ ਵੀ ਘਰ ਛੱਡ ਕੇ ਚਲੀ ਗਈ। ਮਾਂ ਦੇ ਸੱਟ ਵੱਜੀ, ਉਹ ਮੰਜੇ ਤੇ ਪਈ ਚੂਕਦੀ ਆ, ਵਿਲਕਦੀ ਆ, ਪਰ ਉਹ ਤੈਨੂੰ ਉਡੀਕਦੀ ਆ, ਇੱਕ ਵਾਰ ਉਹ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਆ। ਤੇ ਰਾਜਵੀਰ ਉਹਨੂੰ ਕਹਿੰਦੀ ਵੀ ਗੁਰਜੀਤ ਹੁਣ ਤੇਰਾ ਤੇ ਮੇਰੇ ਰਾਹ ਅਲੱਗ ਹੋ ਚੁੱਕੇ ਆ ਤੇ ਮੈਂ ਆਪਣੀ ਨਵੀਂ ਦੁਨੀਆ ਵਸਾ ਲਈ ਆ, ਮੈਂ ਵਿਆਹ ਕਰਵਾ ਲਿਆ, ਕਿਉਂਕਿ ਮੈਨੂੰ ਮੇਰੀਆਂ ਧੀਆਂ ਵਾਸਤੇ ਪਿਓ ਦੀ ਲੋੜ ਸੀ। ਉਹਨਾਂ ਦਾ ਆਪਣਾ ਸਕਾ ਪਿਓ ਤਾਂ ਉਹਨਾਂ ਦਾ ਪਿਓ ਨਹੀਂ ਬਣ ਸਕਿਆ, ਪਰ ਮੇਰੀਆਂ ਧੀਆਂ ਪਿਓ ਦੇ ਪਿਆਰ ਨੂੰ ਤਰਸਦੀਆਂ ਸੀ ਤੇ ਇੱਕ ਇਕੱਲੀ ਔਰਤ ਦਾ ਰਹਿਣਾ ਵੀ ਇਸ ਸਮਾਜ ਦੇ ਵਿੱਚ ਬੜਾ ਔਖਾ, ਇਸ ਕਰਕੇ ਮੈਂ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜੀ ਰਹੀ ਹਾਂ। ਕਾਸ਼ ਤੂੰ ਮੈਨੂੰ ਘਰੋਂ ਨਾ ਕੱਢਿਆ ਹੁੰਦਾ ਤੇ ਅੱਜ ਆਪਣੀ ਹੋਰ ਜ਼ਿੰਦਗੀ ਹੁੰਦੀ। ਉਹ ਕਹਿੰਦਾ ਵੀ ਮੈਂ ਤੇਰੇ ਤੋਂ ਮਾਫੀ ਮੰਗਣ ਦੇ ਲਾਇਕ ਤਾਂ ਹੈ ਨਹੀਂ, ਪਰ ਮੇਰੀ ਰੂਹ ਨੂੰ ਸਕੂਨ ਮਿਲ ਜੂਗਾ ਤੇ ਮੇਰੀ ਮਾਂ ਦੀ ਰੂਹ ਨੂੰ ਵੀ ਸਕੂਨ ਮਿਲ ਜੂ ਜੇ ਤੂੰ ਇੱਕ ਵਾਰ ਮੇਰੀ ਮਾਂ ਨੂੰ ਮਿਲ ਆਵੇਂ। ਫਿਰ ਉਹ ਕਹਿੰਦੀ ਵੀ ਠੀਕ ਆ, ਮੈਂ ਇਕੱਲੀ ਨਹੀਂ ਜਾਊਂਗੀ, ਮੈਂ ਉਹਦੀਆਂ ਪੋਤੀਆਂ ਨੂੰ ਵੀ ਲੈ ਕੇ ਜਾਊਂਗੀ। ਉਹ ਕਹਿੰਦੀ ਵੀ ਕੱਲ੍ਹ ਨੂੰ ਮੈਂ ਆਊਂਗੀ। ਤੇ ਉਹ ਕਹਿੰਦੀ ਵੀ ਨਾਲੇ ਹੁਣ ਤੂੰ ਭੀਖ ਕਿਉਂ ਮੰਗਦਾ, ਵੀ ਤੂੰ ਤਾਂ ਤੇਰੇ ਕੋਲੇ ਵਧੀਆ ਜ਼ਮੀਨ ਜਾਇਦਾਦ ਸੀ। ਤਾਂ ਫਿਰ ਉਹ ਦੱਸਦਾ ਵੀ ਜਦੋਂ ਮੇਰੇ ਦੂਜੇ ਘਰ ਵਾਲੀ ਘਰ ਛੱਡ ਕੇ ਗਈ ਹੈ ਤਾਂ ਤਲਾਕ ਮੰਗਿਆ ਉਹਨੇ, ਵੀ ਉਹ ਤਕਰੀਬਨ ਜ਼ਮੀਨ ਪਹਿਲਾਂ ਤਾਂ ਕੁਛ ਤਾਂ ਉਹਨੇ ਬਕਿਆ ਹੀ ਦਿੱਤੀ ਸੀ, ਖੁੱਲ੍ਹੇ ਖਰਚੇ ਕਰਦੀ ਸੀ, ਜਿਹੜੀ ਬਚੀ ਸੀ ਉਹਦੇ ਵਿੱਚੋਂ ਵੀ ਉਹ ਹਿੱਸਾ ਲੈ ਗਈ, ਮੇਰੇ ਕੋਲੇ ਕੁਛ ਨਹੀਂ ਬਚਿਆ, ਕੁਛ ਮਾਂ ਦੇ ਇਲਾਜ 'ਤੇ ਪੈਸੇ ਲੱਗ ਗਏ ਤੇ ਵੀ ਮੈਂ ਮੰਗਣ ਨੂੰ ਮਜਬੂਰ ਹੋ ਗਿਆ, ਕਿਉਂਕਿ ਮੇਰੇ 'ਚ ਕੰਮ ਕਰਨ ਦੀ ਕੋਈ ਹਿੰਮਤ ਵੀ ਨਹੀਂ ਰਹੀ। ਚੱਲ ਫਿਰ ਉਹ ਅਗਲੇ ਦਿਨ ਜਾਣ ਦਾ ਕਹਿ ਕੇ ਫਿਰ ਉਹ ਘਰ ਆ ਕੇ ਅਵਤਾਰ ਨਾਲ ਗੱਲ ਕਰਦੀ ਆ ਤੇ ਅਵਤਾਰ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ ਜੇ ਤੂੰ ਜਾਣਾ ਚਾਹੇ। ਫਿਰ ਅਗਲੇ ਦਿਨ ਉਹ ਅਵਤਾਰ ਤੇ ਆਪਣੀਆਂ ਧੀਆਂ ਨੂੰ ਲੈ ਕੇ ਗੁਰਜੀਤ ਦੇ ਘਰ ਜਾਂਦੀ ਆ। ਗੁਰਜੀਤ ਦੀ ਮਾਂ ਦੀ ਹਾਲਤ ਬਹੁਤ ਖਰਾਬ ਹੁੰਦੀ ਆ ਤੇ ਇਹ ਜਾ ਕੇ ਉਹਨੂੰ ਬੁਲਾਉਂਦੀ ਆ ਤਾਂ ਉਹ ਨਾ ਇਹਦੇ ਹੱਥ ਫੜ ਕੇ ਆਪਣੇ ਮੱਥੇ ਨਾਲ ਲਾਉਂਦੀ ਆ ਤੇ ਰੋਣ ਲੱਗ ਜਾਂਦੀ ਆ। ਉਹ ਤੋਂ ਹਿੱਲਿਆ ਵੀ ਨਹੀਂ ਜਾਂਦਾ ਹੁੰਦਾ ਤੇ ਕਹਿੰਦੀ ਵੀ ਤੁਸੀਂ ਰੋਵੋ ਨਾ। ਉਹ ਕਹਿੰਦੀ ਵੀ ਬਸ ਸ਼ਾਇਦ ਮੈਂ ਤੈਨੂੰ ਹੀ ਉਡੀਕਦੀ ਸੀ, ਤੇਰੀ ਮਾਫੀ ਨੂੰ ਉਡੀਕਦੀ ਸੀ ਵੀ ਤੂੰ ਮੈਨੂੰ ਮਾਫ ਕਰ ਦੇ ਤਾਂ ਕਿ ਮੈਂ ਮਰਨ ਤੋਂ ਬਾਅਦ ਸੌਖੀ ਰਹਿ ਸਕਾਂ, ਨਹੀਂ ਤਾਂ ਸ਼ਾਇਦ ਮੈਂ ਮਰਨ ਤੋਂ ਬਾਅਦ ਵੀ ਮੁਕਤੀ ਨਹੀਂ ਮੇਰੀ ਹੋਣੀ। ਇਹ ਕਹਿੰਦੀ ਵੀ ਨਹੀਂ ਮਾਂ ਜੀ, ਠੀਕ ਆ, ਤੁਸੀਂ ਗਲਤੀ ਕੀਤੀ, ਗਲਤੀ ਨਹੀਂ ਗੁਨਾਹ ਹੀ ਕੀਤਾ ਤੇ ਉਹੀ ਸਜ਼ਾ ਤੁਹਾਨੂੰ ਮਿਲ ਗਈ।
ਪਰ ਤੁਸੀਂ ਮੈਨੂੰ ਜਿਸ ਹਾਲਤ ਦੇ ਵਿੱਚੋਂ ਘਰੋਂ ਕੱਢਿਆ ਸੀ ਹਨਾ, ਪਰ ਫਿਰ ਵੀ ਮੈਂ ਤੁਹਾਨੂੰ ਬਦਦੁਆ ਕਦੇ ਨਹੀਂ ਦਿੱਤੀ, ਸ਼ਾਇਦ ਮੇਰੀਆਂ ਆਂਦਰਾਂ ਨੇ ਬਦਦੁਆ ਦੇਤੀ ਹੋਵੇ। ਤੇ ਇਹ ਕਹਿੰਦੀ ਵੀ ਮੇਰੇ ਦਿਲ ਦੇ ਵਿੱਚ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਤਾਂ ਉਹਦੀਆਂ ਪੋਤੀਆਂ ਜਿਹੜੀਆਂ, ਉਹ ਆਪਦੀਆਂ ਧੀਆਂ ਨੂੰ ਕਹਿੰਦੀ ਆ ਵੀ ਇਹ ਤੁਹਾਡੀ ਦਾਦੀ ਆ। ਉਹ ਵੀ ਉਹਦੇ ਕੋਲ ਹੁੰਦੀਆਂ ਤੇ ਉਹ ਆਪਣੀਆਂ ਪੋਤੀਆਂ ਦੇ ਸਿਰ ਤੇ ਹੱਥ ਰੱਖਦੀ ਆ ਤੇ ਉਸ ਤੋਂ ਬਾਅਦ ਉਹ ਆਪਣੇ ਪ੍ਰਾਣ ਤਿਆਗ ਜਾਂਦੀ ਆ। ਉੱਥੇ ਗੁਰਜੀਤ ਧਾਹਾਂ ਮਾਰਨ ਲੱਗ ਜਾਂਦਾ, ਰਾਜਵੀਰ ਵੀ ਰੋਣ ਲੱਗ ਜਾਂਦੀ ਆ। ਫੇਰ ਰਾਜਵੀਰ ਆਪਣੀਆਂ ਬੱਚੀਆਂ ਤੇ ਅਵਤਾਰ ਦੇ ਨਾਲ ਆਪਣੇ ਘਰ ਵਾਪਸ ਆ ਜਾਂਦੀ ਆ। ਗੁਰਜੀਤ ਆਪਣੀ ਮਾਂ ਦੀਆਂ ਅੰਤਮ ਕਿਰਿਆਵਾਂ ਕਰਦਾ ਤੇ ਫਿਰ ਉਹ ਵੇਲੇ ਨੂੰ ਬੈਠਾ ਪਛਤਾਉਂਦਾ ਵੀ ਮੈਂ ਆਪਣੀਆਂ ਧੀਆਂ ਨੂੰ ਤੇ ਆਪਣੇ ਘਰ ਵਾਲੀ ਨੂੰ ਘਰੋਂ ਕੱਢਿਆ ਤਾਂ ਮੈਨੂੰ ਉਹਦੀ ਸਜ਼ਾ ਮਿਲ ਗਈ, ਤੇ ਉਹ ਵੀ ਬੈਠਾ ਪਲ ਪਲ ਮੌਤ ਨੂੰ ਉਡੀਕਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।